ਇੱਕ ਦੇਸ਼ ਹੈ ਫਿਜੀ। ਉਸ ਫਿਜੀ ਦੇਸ਼ ਨੇ ਆਪਣੇ ਦੋ ਦੇ ਡਾਲਰਾਂ ਉੱਪਰ ਸਿੱਖਾਂ ਦੀ ਫੋਟੋ ਛਾਪੀ ਹੋਈ ਹੈ। ਉਹ ਅਹਿਸਾਨਮੰਦ ਹੈ, ਉਹ ਅਹਿਸਾਨ ਜਾਣਦਾ ਹੈ। ਇੱਕ ਉਹ ਲੋਕ ਨੇ ਅਤੇ ਉਹ ਦੇਸ਼ ਨੇ ਜਿਹੜੇ ਕਿ ਅਹਿਸਾਨ ਫਰਾਮੋਸ਼ ਹੁੰਦੇ ਹਨ, ਅਕਿਰਤ ਘਣ ਹੁੰਦੇ ਨੇ, ਜੋ ਕੀਤੇ ਹੋਏ ਪਰ ਉਪਕਾਰਾਂ ਨੂੰ, ਅਹਿਸਾਨਾਂ ਨੂੰ ਨਹੀਂ ਜਾਣਦੇ, ਉਹਨਾਂ ਨੂੰ ਅਹਿਸਾਨ ਫਰਾਮੋਸ਼ ਕਿਹਾ ਜਾਂਦਾ ਹੈ। ਤੇ ਜੋ ਕਿਸੇ ਦੇ ਅਹਿਸਾਨ ਨੂੰ ਜਾਣਦੇ ਹਨ, ਪਰ ਉਪਕਾਰਾਂ ਨੂੰ ਚੇਤੇ ਕਰਦੇ ਹਨ, ਉਹ ਅਹਿਸਾਨਮੰਦ ਹੁੰਦੇ ਹਨ। ਉਹ ਸਿਆਣੇ ਅਤੇ ਸੁਚੱਜੇ ਇਨਸਾਨ ਗਿਣੇ ਜਾਂਦੇ ਹਨ। ਤੇ ਉਹਨਾਂ ਦੇਸ਼ਾਂ ਦੇ ਵਿੱਚੋਂ ਇੱਕ ਫਿਜੀ ਦੇਸ਼ ਹੈ ਜੋ ਆਪਣੇ ਦੇਸ਼ ਦੇ ਵਿੱਚ ਸਿੱਖਾਂ ਨੂੰ ਬੜਾ ਮਾਣ ਅਤੇ ਸਤਿਕਾਰ ਦਿੰਦਾ ਹੈ। ਕਿਉਂ? ਕਿਉਂਕਿ ਵਿਸ਼ਵ ਦਾ ਜਦੋਂ ਪਹਿਲਾ ਯੁੱਧ ਹੋਇਆ ਸੀ, ਉਸ ਪਹਿਲੇ ਯੁੱਧ ਦੇ ਵਿੱਚ ਸਰਦਾਰ ਫੁੰਮਣ ਸਿੰਘ ਜੀ ਨੇ ਇਸ ਫਿਜੀ ਦੇਸ਼ ਨੂੰ ਆਪਣੀ ਜਿੰਦ ਜਾਨ ਤੇ ਖੇਡ ਕੇ ਬਚਾਇਆ ਸੀ। ਇਸ ਲਈ ਉਹ ਮਾਣ ਅਤੇ ਸਤਿਕਾਰ ਦਿੰਦਾ ਹੈ। ਜੋ ਮਾਣ ਤੇ ਸਤਿਕਾਰ ਨਹੀਂ ਦਿੰਦੇ, ਉਹਨਾਂ ਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਅਕਿਰਤ ਘਣ ਕਹਿੰਦੇ ਹਨ, ਕਿਉਂਕਿ ਜਿਹੜੇ ਅਕਿਰਤ ਘਣ ਲੋਕ ਹੁੰਦੇ ਹਨ, ਉਹ ਕਿਸੇ ਦੇ ਅਹਿਸਾਨ ਨੂੰ ਕਦੇ ਵੀ, ਪਰ ਉਪਕਾਰਾਂ ਨੂੰ ਉਹ ਜਾਣਦੇ ਨਹੀਂ, ਪਹਿਚਾਣਦੇ ਨਹੀਂ ਹਨ। ਸਾਧ ਸੰਗਤ ਜੀਓ, ਜਿਵੇਂ ਸਾਡੇ ਭਾਰਤ ਦੇ ਨੋਟਾਂ ਉੱਪਰ ਮਹਾਤਮਾ ਗਾਂਧੀ ਦੀ ਤਸਵੀਰ ਹੁੰਦੀ ਹੈ ਤੇ ਕਈ ਵਾਰ ਮੰਗ ਕੀਤੀ ਜਾਂਦੀ ਹੈ ਕਿ ਮਹਾਤਮਾ ਗਾਂਧੀ ਦੀ ਫੋਟੋ ਨਾ ਛਾਪ ਕੇ ਤਾਂ ਸ੍ਰੀ ਰਾਮ ਜੀ ਦੀ ਫੋਟੋ ਛਾਪੀ ਜਾਵੇ। ਕੋਈ ਮੰਗ ਕਰਦਾ ਹੈ ਸ੍ਰੀ ਕ੍ਰਿਸ਼ਨ ਜੀ ਦੀ ਤਸਵੀਰ ਲਗਾਈ ਜਾਵੇ, ਕੋਈ ਮੰਗ ਕਰਦਾ ਹੈ ਕਿ ਸ੍ਰੀ ਗਣੇਸ਼ ਜੀ ਦੀ ਫੋਟੋ ਲਗਾਈ ਜਾਵੇ। ਅਤੇ ਦਿੱਲੀ ਦੇ ਸੀਐਮ ਕੇਜਰੀਵਾਲ ਨੇ ਤਾਂ ਇੱਕ ਵਾਰ ਇਹ ਗੱਲ ਕਹੀ ਸੀ, ਭਾਵੇਂ ਉਹ ਕਿਤਨੇ ਮਰਜ਼ੀ ਪੜ੍ਹੇ ਲਿਖੇ ਨੇ ਔਰ ਦਿੱਲੀ ਦੇ ਉਹ ਸੀਐਮ ਵੀ ਹੈਗੇ ਨੇ, ਪਰ ਉਹਨਾਂ ਨੇ ਵੀ ਇੱਕ ਅੰਧ ਵਿਸ਼ਵਾਸ ਵਾਲੀ ਇਹ ਗੱਲ ਕੀਤੀ ਕਿ ਜੇ ਤੁਸੀਂ ਲਕਸ਼ਮੀ ਦੀ ਤਸਵੀਰ ਨੋਟਾਂ ਦੇ ਉੱਪਰ ਛਾਪ ਦਿਓ ਤਾਂ ਫਿਰ ਦੇਸ਼ ਬਹੁਤ ਆਰਥਿਕ ਰੂਪ ਵਿੱਚ ਤਰੱਕੀ ਕਰੇਗਾ। ਪਰ ਇਸ ਤਰ੍ਹਾਂ ਫੋਟੋ ਛਾਪਣ ਦੇ ਨਾਲ ਤਰੱਕੀਆਂ ਨਹੀਂ ਹੁੰਦੀਆਂ। ਤਰੱਕੀਆਂ ਤਾਂ ਤਾਂ ਹੁੰਦੀਆਂ ਜਦੋਂ ਕੋਈ ਦਿਲ ਦੇ ਨਾਲ, ਲਗਨ ਦੇ ਨਾਲ ਕੰਮ ਕਰਦਾ ਹੈ, ਇਮਾਨਦਾਰੀ ਨਾਲ ਕੰਮ ਕਰਦਾ ਹੈ, ਉਦੋਂ ਦੇਸ਼ ਆਰਥਿਕ ਉਚਾਈਆਂ ਵੱਲ ਵੱਧਦਾ ਚਲਾ ਜਾਂਦਾ ਹੈ। ਜਦੋਂ ਦੇਸ਼ ਦੇ ਨੇਤੇ ਭ੍ਰਸ਼ਟ ਹੋ ਜਾਵਣ ਤੇ ਫਿਰ ਉਦੋਂ ਦੇਸ਼ ਜੋ ਹੈ ਉਹ ਹੇਠਾਂ ਵੱਲ ਨੂੰ ਤੁਰ ਪੈਂਦਾ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਬੜੇ ਬੜੇ ਨੇਤੇ ਲੋਕ ਜਿਹੜੇ ਹਨ, ਉਹ ਹਮੇਸ਼ਾ ਧੋਖਾ ਧੜੀਆਂ ਕਰਦੇ ਰਹਿੰਦੇ ਨੇ, ਉਹ ਪਰਜਾ ਦੇ ਪੈਸੇ ਨੂੰ ਅਜਾਈਂ ਗਵਾਉਂਦੇ ਰਹਿੰਦੇ ਹਨ। ਤੇ ਇਸ ਲਈ ਸਾਡਾ ਦੇਸ਼ ਜੋ ਹੈ ਆਰਥਿਕ ਉਚਾਈਆਂ ਵੱਲ ਨਾ ਜਾ ਕੇ ਇਹ ਨਿਵਾਣ ਵੱਲ ਨੂੰ ਜਾ ਰਿਹਾ ਹੈ। ਸਾਧ ਸੰਗਤ ਜੀਓ, ਸਿੱਖ ਜੋ ਹਨ ਗੁਰੂ ਪਾਤਸ਼ਾਹ ਜੀ ਦੇ, ਇਹ ਜਿਹੜੇ ਵੀ ਦੇਸ਼ ਵਿੱਚ ਜਾਂਦੇ ਨੇ, ਉੱਥੇ ਉਹਨਾਂ ਨੂੰ ਆਣ ਮਾਣ ਤੇ ਸਤਿਕਾਰ ਪ੍ਰਾਪਤ ਹੁੰਦਾ ਹੈ। ਇਹ ਗੱਲ ਤਾਂ ਹੈ ਕਿਉਂਕਿ ਇਹ ਗੁਰੂ ਦੇ ਸ਼ਬਦ ਦੇ ਨਾਲ ਜੁੜੇ ਹੋਏ ਹਨ, ਇਸ ਕਰਕੇ ਇਹਨਾਂ ਨੂੰ ਮਾਣ ਪ੍ਰਾਪਤ ਹੁੰਦਾ ਹੈ। ਜਿਹੜੇ ਅਕਿਰਤ ਗਣ ਲੋਕ ਨੇ, ਉਹਨਾਂ ਨੂੰ ਤੇ ਬਹੁਤ ਹੀ ਬੁਰਾ ਸਮਝਿਆ ਜਾਂਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਕਥਾ ਲਿਖੀ ਹੈ। ਉਹ ਕਹਿੰਦੇ ਨੇ ਕਿ ਇੱਕ ਐਸੀ ਬੀਬੀ ਸੀ, ਇੱਕ ਐਸੀ ਔਰਤ ਸੀ ਕਿ ਉਸ ਨੇ ਕੁੱਤੇ ਦਾ ਮਾਸ ਸ਼ਰਾਬ ਦੇ ਵਿੱਚ ਰਿੰਨ੍ਹ ਕੇ ਮਨੁੱਖ ਦੇ ਮਰੀ ਹੋਈ ਖੋਪੜੀ ਦੇ ਵਿੱਚ ਫਿਰ ਉਸ ਮਾਸ ਨੂੰ ਪਾ ਕੇ ਤੇ ਲਹੂ ਦੇ ਨਾਲ ਭਰੇ ਲਿਬੜੇ ਹੋਏ ਕੱਪੜੇ ਨਾਲ ਢੱਕ ਕੇ ਉਹ ਆਪਣੇ ਪਤੀ ਵਾਸਤੇ ਖਾਣਾ ਲੈ ਕੇ ਜਾ ਰਹੀ ਸੀ। ਤਾਂ ਰਸਤੇ ਦੇ ਵਿੱਚ ਕਿਸੇ ਨੇ ਪੁੱਛਿਆ, ਇਹ ਕੀ ਹੈ? ਤਾਂ ਉਸਨੇ ਦੱਸਿਆ ਸੀ, ਇਹ ਕੁੱਤੇ ਦਾ ਮਾਸ ਹੈ ਤੇ ਮੈਂ ਇਸ ਨੂੰ ਸ਼ਰਾਬ ਵਿੱਚ ਰਿੰਨ੍ਹਿਆ ਹੈ ਤੇ ਮਨੁੱਖ ਦੀ ਮਰੀ ਹੋਈ ਖੋਪੜੀ ਦੇ ਵਿੱਚ ਪਾ ਕੇ ਲੈ ਕੇ ਚੱਲੀ ਆਂ, ਲਹੂ ਭਰੇ ਕੱਪੜੇ ਨਾਲ ਢੱਕ ਕੇ। ਤਾਂ ਉਹ ਕਹਿੰਦਾ, ਫਿਰ ਇਹੋ ਜਿਹਾ ਮਾਸ ਜੋ ਕੁੱਤੇ ਦਾ ਮਾਸ ਹੈ ਔਰ ਫਿਰ ਮਾਸ ਵਿੱਚ ਰਿੰਨ੍ਹਿਆ ਹੋਇਆ ਹੈ, ਮਨੁੱਖ ਦੇ ਮਰੀ ਹੋਈ ਖੋਪੜੀ 'ਚ ਪਾਇਆ, ਫਿਰ ਇਸ ਨੂੰ ਢੱਕਿਆ ਹੋਇਆ ਕਿਉਂ ਹੈ, ਉਹ ਵੀ ਲਹੂ ਦੇ ਭਰੇ ਹੋਏ ਕੱਪੜੇ ਨਾਲ? ਤਾਂ ਉਹ ਕਹਿੰਦੀ ਹੈ ਕਿ ਕਿਸੇ ਅਕਿਰਤ ਘਣ ਦੀ ਨਜ਼ਰ ਨਾ ਪੈ ਜਾਵੇ, ਜੇ ਅਕਿਰਤ ਘਣ ਦੀ ਨਜ਼ਰ ਪੈ ਗਈ ਤਾਂ ਇਹ ਖਾਣਾ ਬੇਕਾਰ ਹੋ ਜਾਏਗਾ, ਮੇਰੇ ਪਤੀ ਦੇ ਖਾਣੇ ਲਾਇਕ ਇਹ ਭੋਜਨ ਨਹੀਂ ਰਹੇਗਾ। ਤਾਂ ਉੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਆਖਦੇ ਹਨ, ਮੱਧ ਵਿੱਚ ਰਿੱਧਾ ਪਾਏ ਕੇ ਕੁੱਤੇ ਦਾ ਮਾਸ, ਧਰਿਆ ਮਾਨਸ ਖੋਪੜੀ ਤਿਸ ਮੰਦੀ ਵਾਸ, ਰਤੂ ਭਰਿਆ ਕਪੜਾ ਕਰ ਕੱਜਣ ਤਾਸ, ਢੱਕ ਲੈ ਚੱਲੀ ਚੂੜੀ ਕਰ ਭੋਗ ਬਿਲਾਸ, ਆਖ ਸੁਣਾਏ ਪੁੱਛਿਆ ਲਾਏ ਵਿਸ਼ਵਾਸ, ਨਦਰੀ ਪਵੇ ਅਕਿਰਤ ਗਣ ਮਤ ਹੋਏ ਵਿਨਾਸ਼। ਤਾਂ ਅਕਿਰਤ ਘਣ ਲੋਕ ਜੋ ਹੁੰਦੇ ਨੇ, ਉਹ ਬਹੁਤ ਮਾੜੇ ਹੁੰਦੇ ਨੇ, ਉਹ ਰੱਬ ਦੀ ਦਰਗਾਹ ਦੇ ਵਿੱਚੋਂ ਵੀ ਸੁੱਟੇ ਜਾਂਦੇ ਹਨ। ਦੇਖੋ ਸਾਧ ਸੰਗਤ ਜੀਓ, ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਪਰ ਉਪਕਾਰ ਕੀਤਾ ਜੋ ਉਹਨਾਂ ਦੀ ਆਪਣੀ ਸੰਸਕ੍ਰਿਤੀ ਨਹੀਂ ਸੀ, ਜੋ ਉਹਨਾਂ ਦੇ ਆਪਣੇ ਵਿਚਾਰ ਨਹੀਂ ਸਨ, ਜੋ ਉਹਨਾਂ ਦੀ ਆਪਣੀ ਧਰਮ ਦੇ ਕੋਈ ਅੰਗ ਤੇ ਹਿੱਸਾ ਨਹੀਂ ਸੀ, ਤੇ ਉਸ ਦੇ ਬਾਵਜੂਦ ਵੀ ਜਦੋਂ ਕਸ਼ਮੀਰ ਦੇ ਬ੍ਰਾਹਮਣ ਆਏ, ਉਹਨਾਂ ਨੇ ਆ ਕੇ ਫਰਿਆਦ ਕੀਤੀ, ਉਹ ਰੋਏ, ਉਹਨਾਂ ਨੇ ਤਰਲੇ ਤੇ ਮਿੰਨਤਾਂ ਕੀਤੀਆਂ, ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਹਨਾਂ ਦੀ ਫਰਿਆਦ ਸੁਣੀ ਤੇ ਉਹਨਾਂ ਕਿਹਾ ਕਿ ਔਰੰਗਜ਼ੇਬ ਸਾਡੇ ਉੱਪਰ ਜ਼ੁਲਮ ਕਰ ਰਿਹਾ ਹੈ, ਸਾਡੇ ਧਰਮ ਨੂੰ ਮਿਟਾ ਰਿਹਾ ਹੈ, ਸਾਡੀ ਸੰਸਕ੍ਰਿਤੀ ਨੂੰ ਮਿਟਾ ਰਿਹਾ ਹੈ, ਸਾਡੇ ਧਰਮ ਮੰਦਰਾਂ ਨੂੰ ਤੋੜ ਰਿਹਾ ਹੈ, ਸਾਡੇ ਜਨੇਊ ਨੂੰ ਉਤਾਰ ਰਿਹਾ ਹੈ, ਤੇ ਆਪ ਦੇ ਕੋਲ ਅਸੀਂ ਫਰਿਆਦੀ ਹੋ ਕੇ ਆਏ ਹਾਂ ਕਿ ਤੁਸੀਂ ਸਾਡੇ ਧਰਮ ਨੂੰ ਬਚਾ ਲਓ। ਤਾਂ ਉੱਥੇ ਕਵੀ ਜੀ ਲਿਖਦੇ ਹਨ, ਸਤਿਗੁਰੂ ਕਿਹਾ ਬੱਚਿਓ ਤੁਸੀਂ ਘਰੀਂ ਜਾਵੋ, ਸਿਰ ਦੇ ਕੇ ਸੱਤ ਬਚਾਵਾਂਗਾ ਮੈਂ, ਹਿੰਦੂ ਧਰਮ ਦੇ ਬੁਝ ਰਹੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਵਾਂਗਾ ਮੈਂ। ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤਾਂ ਫਲ ਰਿਹਾ ਹੈ, ਹਿੰਦੂ ਮੰਦਰਾਂ ਦੇ ਦੀਵਿਆਂ ਵਿੱਚ ਹੁਣ ਵੀ ਲਹੂ ਗੁਰੂ ਤੇਗ ਬਹਾਦਰ ਦਾ ਬਲ ਰਿਹਾ ਹੈ। ਤਾਂ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਹਨਾਂ ਦੇ ਧਰਮ ਨੂੰ ਇਸ ਤਰੀਕੇ ਨਾਲ ਬਚਾਇਆ। ਪਰ ਜਿਹੜੇ ਸੱਚੇ ਹਿੰਦੂ ਵੀਰ ਹਨ, ਉਹ ਅੱਜ ਵੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸਿਜਦਾ ਕਰਦੇ ਹਨ, ਉਹ ਦਿਲੋਂ ਮਾਣ ਤੇ ਸਤਿਕਾਰ ਕਰਦੇ ਹਨ। ਪਰ ਜਿਹੜੇ ਅਕਿਰਤ ਘਣ ਲੋਕ ਹਨ, ਉਹ ਅੱਜ ਵੀ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਰ ਉਪਕਾਰਾਂ ਨੂੰ ਦਰ ਕਿਨਾਰ ਕਰਕੇ ਤੇ ਆਪਣੇ ਮੂੰਹ ਦੇ ਵਿੱਚੋਂ ਅਪਸ਼ਬਦ ਵੀ ਬੋਲਦੇ ਨੇ, ਬੁਰੇ ਸ਼ਬਦ ਵੀ ਬੋਲਦੇ ਹਨ। ਤੇ ਇਸ ਜਿਹੇ ਲੋਕਾਂ ਨੂੰ ਅਕਿਰਤ ਘਣ ਕਿਹਾ ਜਾਂਦਾ ਹੈ। ਤੇ ਇਹੋ ਜਿਹੇ ਲੋਕ ਜਿਹੜੇ ਹਨ, ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਨਜ਼ਰ ਦੇ ਵਿੱਚ ਉਹ ਕਿਤਨੇ ਨੀਵੇਂ ਹਨ। ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਅਕਿਰਤ ਘਣਾ ਹਰ ਵਿਸਰਿਆ ਜੋਨੀ ਭਰਮੇਤ। ਤਾਂ ਜਿਹੜੇ ਅਕਿਰਤ ਘਣ ਲੋਕ ਨੇ, ਉਹਨਾਂ ਨੂੰ ਵਾਹਿਗੁਰੂ ਵਿਸਰ ਜਾਂਦਾ ਹੈ ਤੇ ਉਹ ਹਮੇਸ਼ਾ ਭਟਕਦੇ ਰਹਿੰਦੇ ਹਨ, ਕਲਪਦੇ ਰਹਿੰਦੇ ਹਨ। ਨਾ ਉਹਨਾਂ ਦੀ ਕਲਪਨਾ ਖਤਮ ਹੁੰਦੀ ਹੈ ਤੇ ਨਾ ਉਹਨਾਂ ਦੀ ਭਟਕਣਾ ਕਦੇ ਖਤਮ ਹੁੰਦੀ ਹੈ। ਸਾਧ ਸੰਗਤ ਜੀਓ, ਫਿਰ ਫਿਜੀ ਦੇਸ਼ ਨੇ ਸਿੱਖਾਂ ਨੂੰ ਇੰਨਾ ਆਨ ਮਾਨ ਦਿੱਤਾ, ਸ਼ਾਨ ਦਿੱਤੀ, ਉਹਨਾਂ ਦਾ ਇੱਜ਼ਤ ਦਿੱਤੀ, ਉਹਨਾਂ ਦਾ ਸਤਿਕਾਰ ਕੀਤਾ ਕਿ ਸਿੱਖ ਜਿਹੜੇ ਸਨ ਜਲੰਧਰ ਅਤੇ ਹੁਸ਼ਿਆਰਪੁਰ ਤੋਂ ਉਸ ਦੇਸ਼ ਦੇ ਵਿੱਚ ਹੋਰ ਵੀ ਜਾ ਪਹੁੰਚੇ। ਅਤੇ ਇੱਕ ਸਰਦਾਰ ਮੇਹਰ ਸਿੰਘ ਜੀ ਸਨ ਜੋ ਉਹਨਾਂ ਨੇ ਚੁਣਾਵ ਲੜੇ ਤੇ ਉਹ ਸੰਨ ਉੱਨੀ ਸੌ ਸੈਂਤੀ ਤੋਂ ਲੈ ਕੇ ਸੰਨ ਉੱਨੀ ਸੌ ਪਚਪਨ ਤੱਕ ਫਿਜੀ ਦੇਸ਼ ਦੇ ਵਿੱਚ ਉਹ ਗ੍ਰਹਿ ਮੰਤਰੀ ਰਹੇ। ਵਾਹਿਗੁਰੂ ਜੀ, ਉਹ ਕ੍ਰਿਸ਼ੀ ਮੰਤਰੀ ਰਹੇ ਤੇ ਉੱਥੇ ਫਿਰ ਖੇਤੀ ਦੇ ਕੰਮ ਵਿੱਚ ਵੀ ਉਹਨਾਂ ਨੇ ਬਹੁਤ ਸਾਰੀ ਜੋ ਬਹੁਤ ਸਾਰਾ ਮਾਣ ਅਤੇ ਸਤਿਕਾਰ ਪ੍ਰਾਪਤ ਕੀਤਾ, ਕਿਉਂਕਿ ਉਹਦੇ ਵਿੱਚ ਤਰੱਕੀਆਂ ਕੀਤੀਆਂ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਸਰਦਾਰ ਮੇਹਰ ਸਿੰਘ ਜੀ ਸੰਨ ਉੱਨੀ ਸੌ ਸਤਾਸੀ ਤੋਂ ਲੈ ਕੇ ਉੱਨੀ ਸੌ ਪਚਪਨ ਤੱਕ ਫਿਜੀ ਦੇਸ਼ ਦੇ ਵਿੱਚ ਕ੍ਰਿਸ਼ੀ ਮੰਤਰੀ ਰਹੇ ਅਤੇ ਖੇਤੀ ਦੇ ਵਿੱਚ ਉਹਨਾਂ ਨੇ ਵਾਧਾ ਕੀਤਾ। ਫਿਰ ਸਾਧ ਸੰਗਤ ਜੀਓ, ਸੰਨ ਉੱਨੀ ਸੌ ਅਠਾਵਨ ਤੋਂ ਲੈ ਕੇ ਇੱਕ ਸਕੂਲ ਆਰੰਭ ਕੀਤਾ। ਉਸ ਸਕੂਲ ਦਾ ਨਾਮ ਰੱਖਿਆ ਗੁਰੂ ਨਾਨਕ ਖਾਲਸਾ। ਔਰ ਜਦੋਂ ਪਹਿਲੇ ਦਿਨ ਸਕੂਲ ਦਾ ਉਦਘਾਟਨ ਕੀਤਾ ਗਿਆ ਤਾਂ ਪੰਜ ਸੌ ਬੱਚਿਆਂ ਨੇ ਐਡਮਿਸ਼ਨ ਲਿਆ। ਇਹ ਵੀ ਇੱਕ ਆਪਣੇ ਆਪ ਵਿੱਚ ਰਿਕਾਰਡ ਹੈ। ਤੇ ਉੱਥੇ ਫਿਜੀ ਦੇਸ਼ ਦੇ ਹੀ ਜ਼ਿਆਦਾਤਰ ਉੱਥੇ ਬੱਚੇ ਸਨ। ਤਾਂ ਇਸ ਤਰ੍ਹਾਂ ਉਹਨਾਂ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਗਿਆ। ਪੱਤਰਕਾਰਾਂ ਨੇ ਉਹਨਾਂ ਬੱਚਿਆਂ ਨੂੰ ਪੁੱਛਿਆ, ਬਈ ਤੁਸੀਂ ਇਹ ਸਿੱਖਾਂ ਦੇ ਸਕੂਲ ਦੇ ਵਿੱਚ ਐਡਮਿਸ਼ਨ ਲੈਣ ਵਾਸਤੇ ਕਿਉਂ ਆਏ ਹੋ? ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਮਾਪਿਆਂ ਨੇ ਸਾਨੂੰ ਸਮਝਾਇਆ ਕਿ ਪੁੱਤ, ਇਹ ਸਿੱਖ ਗੁਣਾਂ ਦਾ ਖਜ਼ਾਨਾ ਹਨ ਤੇ ਇਹਨਾਂ ਦੇ ਕੋਲੋਂ ਜਿੱਥੇ ਵਿਦਿਆ ਵੀ ਸਿੱਖਣੀ ਹੈ, ਉੱਥੇ ਇਹਨਾਂ ਦੇ ਕੋਲੋਂ ਗੁਣ ਵੀ ਲੈਣੇ ਨੇ, ਇਹਨਾਂ ਕੋਲੋਂ ਕਲਾ ਲੈਣੀ ਹੈ, ਇਹਨਾਂ ਕੋਲੋਂ ਹੁਨਰ ਲੈਣਾ ਹੈ, ਤੇ ਅਸਾਂ ਵੀ ਇਹਨਾਂ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਤੇ ਆਰਥਿਕ ਉਚਾਈਆਂ ਨੂੰ ਵੀ ਛੂਹਣਾ ਹੈ ਤੇ ਚੰਗਿਆਈਆਂ ਨੂੰ ਆਪਣੇ ਹਿਰਦੇ ਦੇ ਵਿੱਚ ਅਸਾਂ ਵਸਾਉਣ ਦਾ ਯਤਨ ਕਰਨਾ ਹੈ। ਤਾਂ ਉਹਨਾਂ ਨੇ ਇਹ ਕਦਰ ਕੀਤੀ। ਜਿਵੇਂ ਕਿ ਇਹ ਕਰੋਨਾ ਦੌਰਾਨ ਅ, ਅਮਰੀਕਾ ਦੇ ਰਾਸ਼ਟਰਪਤੀ ਨੇ ਇਹ ਕਿਹਾ ਸੀ, ਜੇ ਵਿਸ਼ਵ ਦੇ ਵਿੱਚ ਸਿੱਖ ਹੋਣ ਤੇ ਫਿਰ ਵਿਸ਼ਵ ਦੇ ਵਿੱਚ ਗੁਰਦੁਆਰੇ ਸਾਹਿਬ ਹੋਣ ਤੇ ਵਿਸ਼ਵ ਦੇ ਗੁਰਦੁਆਰਿਆਂ ਦੇ ਵਿੱਚ ਨਿਸ਼ਾਨ ਸਾਹਿਬ ਝੂਲਦੇ ਹੋਣ, ਤਾਂ ਫਿਰ ਮੈਂ ਦਾਅਵੇ ਨਾਲ ਕਹਿੰਦਾ ਕਿ ਕੋਈ ਦੁਨੀਆ ਦਾ ਮਨੁੱਖ ਜੋ ਹੈ ਭੁੱਖਾ ਨਹੀਂ ਮਰੇਗਾ। ਇਹ ਬੜੇ ਦਿਲ ਵਾਲੇ ਹਨ, ਇਹ ਰੱਬੀ ਦੇਵਤੇ ਹਨ, ਇਹ ਰੱਬੀ ਫਰਿਸ਼ਤੇ ਹਨ, ਇਹ ਵੱਧ ਤੋਂ ਵੱਧ ਸੇਵਾ ਕਰਦੇ ਹਨ। ਤੇ ਰਾਸ਼ਟਰਪਤੀ ਨੇ ਇਹ ਵੀ ਗੱਲ ਕਹੀ ਕਿ ਜਿੱਥੇ ਇਹ ਅਮਰੀਕਾ ਦਾ ਝੰਡਾ ਝੁਲਦਾ ਹੈ, ਉੱਥੇ ਖਾਲਸੇ ਦਾ ਨਿਸ਼ਾਨ ਸਾਹਿਬ ਵੀ ਝੁਲਾਇਆ ਜਾਵੇ। ਇਹ ਹੈ ਸਿੱਖਾਂ ਨੂੰ ਮਾਣ ਪ੍ਰਾਪਤ। ਇਹ ਦੁਨੀਆ ਦੇ ਲੋਕ ਜਿਹੜੇ ਮਾਣ ਦਿੰਦੇ ਹਨ, ਸਤਿਕਾਰ ਦਿੰਦੇ ਹਨ। ਸਾਧ ਸੰਗਤ ਜੀਓ, ਸੱਚੇ ਮਨੁੱਖ ਜਿਹੜੇ ਨੇ ਭਾਰਤ ਵਿੱਚ, ਉਹ ਵੀ ਮਾਣ ਤੇ ਸਤਿਕਾਰ ਦਿੰਦੇ ਹਨ। ਜਿਸ ਤਰ੍ਹਾਂ ਕਿ ਇੱਕ ਪੰਡਿਤ ਪਰਮਾਨੰਦ ਜੀ ਕੇਸਗੜ੍ਹ ਸਾਹਿਬ ਜੀ ਦੇ ਪਾਵਨ ਸਥਾਨ ਤੋਂ ਬੋਲਦਿਆਂ ਹੋਇਆਂ ਉਹਨਾਂ ਨੇ ਇਹ ਵਚਨ ਕਹੇ ਕਿ ਜੇਕਰ ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਦੇ ਇਤਿਹਾਸ ਨੂੰ ਇੱਕ ਪਾਸੇ ਕਰ ਦਿੱਤਾ ਜਾਵੇ ਤਾਂ ਬਾਕੀ ਸਾਰਾ ਜੋ ਇਤਿਹਾਸ ਹੈ ਉਹ ਮੁਰਦਾ ਹੈ, ਮੁਰਦਾ ਰਹਿ ਜਾਏਗਾ। ਜਿਵੇਂ ਕਿ ਆਸਮਾਨ ਦੀ ਬੁਲੰਦੀਆਂ ਤੋਂ ਸੂਰਜ ਨੂੰ ਹਟਾ ਦਿੱਤਾ ਜਾਵੇ ਤਾਂ ਸਾਰਾ ਸੰਸਾਰ ਮੁਰਦਾ ਹੋ ਜਾਏਗਾ, ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਤਿਹਾਸ ਨੂੰ ਹਟਾ ਦਿੱਤਾ ਜਾਵੇ ਤਾਂ ਸਾਰੇ ਸੰਸਾਰ ਦਾ ਇਤਿਹਾਸ ਮੁਰਦਾ ਹੀ ਰਹਿ ਜਾਏਗਾ। ਕੋਈ ਜਿੰਦਾ ਇਤਿਹਾਸ ਹੈ ਤਾਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਕਰਕੇ ਹੈ। ਤੋ ਇਸੇ ਤਰ੍ਹਾਂ ਜਿਹੜੇ ਸੱਚੇ ਪੁਰਸ਼ ਨੇ, ਉਹ ਮੰਨਦੇ ਹਨ ਕਿ ਸਿੱਖ ਵਿਸ਼ਵ ਦੀ ਆਨ, ਮਾਣ ਅਤੇ ਸ਼ਾਨ ਹਨ। ਇਹ ਸੁਹੱਪਣ ਹਨ, ਇਹ ਸੁੰਦਰਤਾ ਹਨ, ਇਹ ਕਲਾ ਹਨ, ਇਹ ਹੁਨਰ ਹਨ, ਇਹ ਸੁਭ ਗੁਣਾਂ ਦਾ ਖਜ਼ਾਨਾ ਹਨ, ਕਿਉਂਕਿ ਇਹ ਗੁਰੂ ਦੇ ਸ਼ਬਦ ਨਾਲ ਜੁੜੇ ਹਨ। ਇਸ ਵਾਸਤੇ ਇਹ ਮਾਣ ਤਾਣ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀਓ, ਇਸ ਕਰਕੇ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਦੇ ਇਤਿਹਾਸ ਨੂੰ ਜਾਣਿਆ ਹੈ, ਗੁਰੂ ਦੀ ਬਾਣੀ ਨੂੰ ਜਾਣਿਆ ਹੈ, ਉਹਨਾਂ ਨੇ ਆਤਮਿਕ ਆਨੰਦ ਦਾ ਲਾਭ ਵੀ ਲਿਆ ਹੈ ਤੇ ਉਹਨਾਂ ਨੇ ਸੰਸਾਰ ਦੇ ਵਿੱਚ ਸੰਸਾਰਕ ਪਦਾਰਥਾਂ ਦਾ ਰਸ ਵੀ ਮਾਣਿਆ ਹੈ, ਜੋ ਗੁਰੂ ਪਾਤਸ਼ਾਹ ਜੀ ਦੇ ਕੀਤੇ ਹੋਏ ਪਰ ਉਪਕਾਰਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਹਨ ਤੇ ਸਤਿਗੁਰ ਪਾਤਸ਼ਾਹ ਜੀ ਕੋਲੋਂ ਉਹਨਾਂ ਨੂੰ ਫਿਰ ਮਾਣ ਵੀ ਮਿਲਦਾ ਹੈ। ਵਿਸ਼ਵ ਦੇ ਵਿੱਚ ਜਾ ਕੇ ਕਥਾ ਕਰਨ ਵਾਲੇ ਪੰਥ ਦੇ ਮਹਾਨ ਵਿਦਵਾਨ ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਦੇ ਵਿਦਿਆ ਦਾਤੇ ਸਰਦਾਰ ਭਾਈ ਸਾਹਿਬ ਭਾਈ ਹਰੀ ਸਿੰਘ ਜੀ ਸਨ। ਇੱਕ ਦਿਨ ਉਹ ਪਾਕਿਸਤਾਨ ਦੇ ਵਿੱਚ ਕਿਸੇ ਝੀਲ ਦੇ ਕਿਨਾਰੇ ਟਹਿਲ ਰਹੇ ਸਨ। ਉਹਨਾਂ ਕੀ ਦੇਖਿਆ, ਉੱਥੇ ਇੱਕ ਵਿਦੇਸ਼ੀ ਸੈਲਾਨੀ ਸੀ, ਉਸ ਦੇ ਕੋਲ ਕੈਮਰਾ ਸੀ ਤੇ ਉਹ ਕੈਮਰਾ ਲੈ ਕੇ ਝੀਲ ਦੇ ਆਸ-ਪਾਸ ਤਸਵੀਰਾਂ ਖਿੱਚ ਰਿਹਾ ਸੀ। ਤਾਂ ਉੱਥੇ ਇੱਕ ਭਾਣਾ ਵਰਤ ਗਿਆ ਕਿ ਇੱਕ ਮਨੁੱਖ ਸੀ, ਉਸ ਮਨੁੱਖ ਦਾ ਬੱਚਾ, ਇਨਸਾਨ ਦਾ ਬੱਚਾ ਜੋ ਹੈ, ਉਸ ਦੇ ਕੋਲੋਂ ਛੁੱਟ ਗਿਆ ਤੇ ਉਹ ਝੀਲ ਦੇ ਵਿੱਚ ਜਾ ਗਿਰਿਆ। ਪਰ ਉਹ ਬਾਹਰ ਖੜਾ ਖੜਾ ਪੁਕਾਰ ਰਿਹਾ ਸੀ, ਰੋ ਰਿਹਾ ਸੀ, ਕੁਰਲਾ ਰਿਹਾ ਸੀ ਕਿ ਜਿਹੜਾ ਉਹ ਸੈਲਾਨੀ ਸੀ, ਉਹ ਸੈਲਾਨੀ ਨੇ ਉਸੇ ਤਰ੍ਹਾਂ ਕੱਪੜਿਆਂ ਦੇ ਸਮੇਤ ਹੀ ਉਸਨੇ ਛਾਲ ਮਾਰ ਦਿੱਤੀ ਅਤੇ ਉਸ ਬੱਚੇ ਨੂੰ ਕੱਢ ਕੇ ਲਿਆ ਤੇ ਉਹ ਬੱਚਾ ਉਸ ਨੂੰ ਸੌਂਪ ਦਿੱਤਾ। ਜਦੋਂ ਬੱਚਾ ਉਸਨੇ ਆਪਣੀ ਗੋਦ ਵਿੱਚ ਬਾਪ ਨੇ ਲਿਆ ਤੇ ਉਹ ਬਿਨਾਂ ਸ਼ੁਕਰਾਨਾ ਕੀਤੇ, ਬਿਨਾਂ ਧੰਨਵਾਦ ਕੀਤੇ ਚਲਾ ਗਿਆ, ਤਾਂ ਉਹ ਬੜਾ ਬੜਾ ਹੈਰਾਨ ਸੀ ਕਿ ਸਾਡੇ ਤਾਂ ਕੋਈ ਰੁਮਾਲ ਵੀ ਗਿਰਿਆ ਹੋਇਆ ਚੁੱਕ ਕੇ ਦੇ ਦੇਵੇ ਤਾਂ ਉਸ ਨੂੰ ਅਸੀਂ ਧੰਨਵਾਦ ਦਿੰਦੇ ਹਾਂ, ਉਹਦਾ thank you ਕਰਦੇ ਹਾਂ, ਉਹਦਾ ਸ਼ੁਕਰਾਨਾ ਕਰਦੇ ਹਾਂ, ਪਰ ਇਹ ਕੈਸਾ ਬੰਦਾ ਹੈ ਕਿ ਮੈਂ ਵੀ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ ਤੇ ਉਸ ਦੇ ਬਾਵਜੂਦ ਇਸ ਬੰਦੇ ਨੇ ਮੈਨੂੰ ਸ਼ੁਕਰਾਨਾ ਵੀ ਨਹੀਂ ਕਿਹਾ, ਧੰਨਵਾਦ ਵੀ ਨਹੀਂ ਕਿਹਾ, ਇਹ ਕੈਸਾ ਇਨਸਾਨ ਹੈ। ਤੇ ਇਸ ਤਰ੍ਹਾਂ ਫਿਰ ਉਹ ਭਾਈ ਹਰੀ ਸਿੰਘ ਜੀ, ਜੋ ਪੰਥ ਰਤਨ ਗਿਆਨੀ ਸੰਤ ਸੰਤ ਸਿੰਘ ਜੀ ਮਸਕੀਨ ਸਾਹਿਬ ਦੇ ਵਿਦਿਆ ਦਾਤੇ ਸਨ, ਉਹਨਾਂ ਨੇ ਕਿਹਾ, ਘਬਰਾ ਨਾ, ਸੋਚ ਨਾ, ਸੋਚਣ ਦੀ ਲੋੜ ਨਹੀਂ ਹੈ, ਇਹ ਲੋਕ ਅਕਿਰਤ ਗਣਾਂ ਦੇ ਵਿੱਚੋਂ ਨੇ ਔਰ ਬਹੁਤ ਮਾੜੇ ਨੇ। ਔਰ ਉਹਨਾਂ ਨੇ ਨਾਲ ਇਹ ਕਿਹਾ ਕਿ ਗੁਰੂ ਸਾਹਿਬ ਜੀ ਨੇ ਆਪਣਾ ਸੀਸ ਕੁਰਬਾਨ ਕਰ ਦਿੱਤਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣਾ ਸਾਰਾ ਸਰਬੰਸ ਹੀ ਇਹਨਾਂ ਤੋਂ ਵਾਰ ਦਿੱਤਾ, ਤੇ ਫਿਰ ਵੀ ਇਹਨਾਂ ਦੇ ਵਿੱਚ ਐਸੇ ਅਕਿਰਤ ਕਣ ਹੈਗੇ ਨੇ ਜੋ ਗੁਰੂ ਪਾਤਸ਼ਾਹ ਜੀ ਦੇ ਕੀਤੇ ਹੋਏ ਪਰ ਉਪਕਾਰਾਂ ਨੂੰ ਨਹੀਂ ਜਾਣਦੇ। ਤੂੰ ਤਾਂ ਇੱਕ ਬੱਚਾ ਕੱਢ ਕੇ ਦਿੱਤਾ ਏ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹਨਾਂ ਦੇ ਸਿੰਘਾਂ ਨੇ ਤਾਂ ਇਸ ਦੇਸ਼ ਦੀ ਆਨ ਮਾਨ ਸ਼ਾਨ ਨੂੰ ਕਈ ਵਾਰ ਬਚਾਇਆ ਹੈ। ਜੋ ਜੋ ਸਾਡੇ ਦੇਸ਼ ਦੀਆਂ ਬਹੁ ਬੇਟੀਆਂ ਨੂੰ ਇਹ ਲੈ ਕੇ ਜਾਂਦੇ ਸਨ, ਉਦੋਂ ਵੀ ਇਹਨਾਂ ਨੂੰ ਬਚਾਉਂਦੇ ਰਹੇ ਆਪਣੀਆਂ ਜਾਨਾਂ ਤੇ ਖੇਲ ਕੇ, ਤੇ ਫਿਰ ਵੀ ਇਹਨਾਂ ਨੇ ਅਹਿਸਾਨ ਨਹੀਂ ਜਾਣਿਆ। ਉੱਥੇ ਇੱਕ ਕਵੀ ਦੇ ਬੋਲ ਨੇ, ਖਬਰ ਸਰਹੰਦ ਸੇ ਆਨਾ, ਸੁਣਕਰ ਤੇਰਾ ਇਹ ਫਰਮਾਨਾ, ਅਮਾਨਤ ਥੀ ਅਦਾ ਹੋ ਗਈ ਤੇਰੇ ਈਸਾਰ ਕੇ ਸਦਕੇ, ਤੇਰੇ ਸਰਬੰਸ ਸਾਰੇ ਨੇ ਪੀਏ ਪਿਆਲੇ ਸ਼ਹਾਦਤ ਕੇ, ਐ ਮੇਰੇ ਸਰਬੰਸ ਦਾਨੀ ਮੈਂ ਤੇਰੇ ਪਰਿਵਾਰ ਕੇ ਸਦਕੇ, ਬਖਸ਼ੇ ਤੋ ਕਰਮ ਤੇਰਾ, ਨਾ ਬਖਸ਼ੇ ਤੋ ਸ਼ਿਕਾਇਤ ਕਿਆ, ਤੇਰੇ ਇਨਕਾਰ ਕੇ ਸਦਕੇ, ਤੇਰੇ ਦਰਬਾਰ ਕੇ ਸਦਕੇ। ਇਸ ਤਰ੍ਹਾਂ ਕਰਕੇ ਕਵੀ ਸ਼ਰਮ ਸਿੰਘ ਜੀ ਆਪਣੇ ਗੁਰੂ ਦਾ ਧੰਨਵਾਦ ਕਰਦੇ ਹਨ। ਤਾਂ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਲੋਕ ਅਕਿਰਤ ਗਣ ਹਨ, ਪਰ ਕੁਝ ਲੋਕ ਅਕਿਰਤ ਗਣ ਹਨ ਜੋ ਗੁਰੂ ਸਾਹਿਬ ਜੀ ਦੇ ਕੀਤੇ ਹੋਏ ਪਰ ਉਪਕਾਰਾਂ ਨੂੰ ਕਦੇ ਨਹੀਂ ਜਾਣਦੇ, ਕਦੇ ਨਹੀਂ ਸਮਝਦੇ। ਤਾਂ ਸਾਧ ਸੰਗਤ ਜੀ, ਜੋ ਕੀਤੇ ਹੋਏ ਪਰ ਉਪਕਾਰਾਂ ਨੂੰ ਜਾਣਦੇ ਹਨ, ਉਹਨਾਂ ਨੂੰ ਵਾਹਿਗੁਰੂ ਵੀ ਆਪਣੀ ਦਰਗਾਹ ਦੇ ਵਿੱਚ ਥਾਂ ਦਿੰਦਾ ਹੈ। ਇਤਨੇ ਕੁ ਵਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ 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 ਜੀ, ਵਾਹਿਗੁਰੂ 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 ਜੀ।